ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ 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 ਹਾਏ! ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ! ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ! ਪੱਕੀ ਭਰਤੀ ਦਾ ਪ੍ਰਬੰਧ ਕਰੋ, ਬੰਦ ਕਰੋ।
ਹਾਂਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਸੈਕਟਰੀ ਗੁਰਪ੍ਰੀਤ ਸਿੰਘ ਜੀ।
ਅਹ ਸੈਕਟਰੀ ਸਾਹਿਬ, ਅੱਜ ਜਿਹੜੀ ਤਿੰਨ ਦਿਨ ਦੀ ਕਾਲ ਸੀ, ਅੱਜ ਪਹਿਲਾ ਦਿਨ ਹੈ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਸਾਡੀ ਹੜਤਾਲ ਆ, ਅਸੀਂ ਆਪਦੇ ਹੱਕੀ ਮੰਗਾਂ ਦੀ ਇਹ ਹੜਤਾਲ ਰੱਖੀ ਹੈ, ਕਿਉਂਕਿ ਅਸੀਂ ਲੰਮੇ ਸਮੇਂ ਤੋਂ ਆਊਟਸੋਰਸ ਤੇ ਕੰਟਰੈਕਟ ਤੇ ਕੰਮ ਕਰ ਰਹੇ ਹਾਂ। ਕਿਉਂਕਿ ਸਾਡੇ ਜਿਹੜੀ ਇਹ ਸਰਕਾਰ ਆਈ ਹੈ, ਇਹਨਾਂ ਨੇ ਵੀ ਲਾਰੇ ਲੱਪੇ ਲਾਇਆ। ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਕਿਹਾ ਸੀ ਤੁਹਾਨੂੰ ਅਸੀਂ ਪੱਕੇ ਕਰਾਂਗੇ, ਉਹਨਾਂ ਨੇ ਵੀ ਲਾਰੇ ਲੱਪੇ 'ਚ ਲੰਘਾਇਆ। ਉਸ ਤੋਂ ਬਾਅਦ ਇਹ ਸਰਕਾਰ ਆਈ ਹੈ, ਇਹਨਾਂ ਨੇ ਵੀ ਕਿਹਾ ਸੀ ਵੀ ਜਿਹੜਾ ਸਾਡਾ ਹਰਾ ਪੈਨ ਹੈ ਇਹ ਵਰਕਰਾਂ ਦੇ ਹੱਕ ਵਿੱਚ ਚੱਲੂਗਾ, ਪਰ ਇਹਨਾਂ ਦੀ ਸਰਕਾਰ ਆਈ ਨੂੰ ਵੀ ਸਾਢੇ ਤਿੰਨ ਸਾਲ ਲੰਘ ਗਏ, ਅਜੇ ਤੱਕ ਇਹਨਾਂ ਨੇ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ। ਜਿਹੜੀ ਇਹ ਸਰਕਾਰ ਸੱਤਾ ਤੇ ਆਉਣ ਤੋਂ ਪਹਿਲਾਂ ਕਹਿੰਦੀ ਹੁੰਦੀ ਸੀ ਵੀ ਸਾਡੇ ਰਾਜ ਦੇ ਵਿੱਚ ਕੋਈ ਵੀ ਮੁਲਾਜ਼ਮ ਟੈਂਕੀਆਂ ਤੇ ਨਹੀਂ ਚੜੂਗਾ, ਧਰਨੇ ਨਹੀਂ ਲਾਊਗਾ, ਪਰ ਇਹਨਾਂ ਦਾ ਵੀ ਉਹੀ ਹਾਲ ਹੋ ਗਿਆ ਤੇ ਇਹਨਾਂ ਦੀ ਜਿਹੜੀ ਸਰਕਾਰ ਦੇ ਵਿੱਚ ਵੀ ਉਹੀ ਧਰਨੇ ਮੁਜ਼ਾਹਰੇ ਹੋ ਰਹੇ ਆ। ਅਸੀਂ ਆਪਣੀ ਹੱਕੀ ਮੰਗਾਂ ਮੰਗ ਰਹੇ ਆ ਵੀ ਜਿਹੜੀ ਸਾਨੂੰ ਸਰਕਾਰ ਪੱਕੇ ਕਰੇ ਜਾਂ ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕਰੇ, ਇਹੀ ਸਾਡੀਆਂ ਮੰਗਾਂ ਜੀ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗਲਾ ਸੰਘਰਸ਼ ਕੀ ਹੋਏਗਾ?
ਦੇਖੋ, ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਸਾਡਾ ਕੱਲ ਦਾ ਜਿਹੜਾ ਪ੍ਰੋਗਰਾਮ ਆ, ਮੁੱਖ ਮੰਤਰੀ ਰਿਹਾਇਸ਼ ਮੂਹਰੇ ਧਰਨਾ ਲਾਉਣਾ ਜੀ, ਤੇ ਅਸੀਂ ਕੱਲ੍ਹ ਨੂੰ ਚੰਡੀਗੜ੍ਹ ਜਾਵਾਂਗੇ ਜੀ ਧਰਨਾ ਲਾਉਣ।
ਇਸ ਅੱਜ ਦੇ ਪਹਿਲੇ ਦਿਨ ਤੋਂ ਅਹ, ਕਿੰਨੇ ਮੁਲਾਜ਼ਮ ਜਿਹੜੇ ਹੈਗੇ ਆ ਹੜਤਾਲ ਤੇ ਗਏ ਹੋਏ ਆ?
ਦੇਖੋ, ਜੇਕਰ ਮੁਲਾਜ਼ਮਾਂ ਦੀ ਗੱਲ ਕਰੀਏ, ਇਕੱਲੇ ਮੋਗੇ ਡਿਪੂ ਦੀ ਗੱਲ ਕਰੀਏ ਤੇ ਲਗਭਗ ਦੋ ਸੌ ਤੋਂ ਲੈ ਕੇ ਢਾਈ ਸੌ ਤੱਕ ਮੁਲਾਜ਼ਮ ਜਿਹੜਾ ਅੱਜ ਹੜਤਾਲ ਤੇ ਆ, ਤੇ ਜਿਹਦੇ ਵਿੱਚ ਲਗਭਗ ਛਿਆਲੀ ਬੱਸਾਂ ਜਿਹੜੀਆਂ ਪਨਬੱਸ ਦੀਆਂ ਉਹ ਬੰਦ ਖੜੀਆਂ ਜੀ।
ਜੇ ਗੱਲ ਕਰੀਏ ਬੱਸਾਂ ਬੰਦ ਹੋਣ ਦੇ ਨਾਲ ਪੰਜਾਬ ਸਰਕਾਰ ਨੂੰ ਵੀ ਕਾਫੀ ਨੁਕਸਾਨ ਹੋਏਗਾ।
ਦੇਖੋ, ਜੇ ਇਕੱਲੇ ਮੋਗੇ ਦੀ ਗੱਲ ਗੱਲ ਕੀਤੀ ਜਾਵੇ, ਲਗਭਗ ਅੱਠ ਤੋਂ ਲੈ ਕੇ ਨੌਂ ਲੱਖ ਰੁਪਏ ਦਾ ਇੱਕ ਦਿਨ ਦਾ ਨੁਕਸਾਨ ਹੋ ਰਿਹਾ, ਕਿਉਂਕਿ ਜਿਹੜੀਆਂ ਸਾਡੀਆਂ ਛਿਆਲੀ ਗੱਡੀਆਂ ਜੀ ਇਹ ਲੌਂਗ ਰੂਟਾਂ ਤੇ ਚੱਲਦੀਆਂ, ਬਾਹਰਲੀਆਂ ਸਟੇਟਾਂ 'ਚ ਵੀ ਚੱਲਦੀਆਂ, ਜਿੱਥੋਂ ਇਹ ਪੈਸੇ ਕਮਾ ਕੇ ਲੈ ਕੇ ਆਉਂਦੀਆਂ, ਤੇ ਉਹਦੇ ਲਈ ਸਾਨੂੰ ਲਗਭਗ ਅੱਠ ਨੌਂ ਲੱਖ ਰੁਪਏ ਦਾ ਨੁਕਸਾਨ ਆ ਜੀ ਇੱਕ ਦਿਨ ਦਾ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਇਹ ਤਾਂ ਸਰਕਾਰ ਨੂੰ ਇਹ ਅਪੀਲ ਕਰਦੇ ਆ, ਹੜਤਾਲ ਕਰਨ ਤੋਂ ਪਹਿਲਾਂ ਵੀ ਨੋਟਿਸ ਦਿੱਤੇ ਆ ਕਿ ਜਿਹੜੀਆਂ ਸਾਡੀਆਂ ਹੱਕੀ ਅਤੇ ਜਾਇਜ਼ ਮੰਗਾਂ ਮੰਨੀਆਂ ਜਾਣ। ਅਸੀਂ ਆਪ ਹੀ ਹੜਤਾਲ ਕਰਕੇ ਖੁਸ਼, ਕਿਉਂਕਿ ਜਿਹੜੀ ਆਮ ਪਬਲਿਕ ਹੈ ਇਹ ਵੀ ਸਾਡੇ ਹੀ ਭੈਣ ਭਰਾ, ਕਿਉਂਕਿ ਜਿਹੜੀ ਗਰੀਬ ਜਨਤਾ ਉਹਨਾਂ ਨੇ ਹੀ ਜਿਹੜਾ ਸਫ਼ਰ ਹੈ ਉਹ ਰੋਡਵੇਜ਼ ਦੀਆਂ ਬੱਸਾਂ ਤੇ ਕਰਨਾ। ਜਿਹੜੇ ਕੋਈ ਤਗੜੇ ਲੋਕ ਆ ਉਹਨਾਂ ਕੋਲ ਤਾਂ ਆਪਦੇ ਸਾਧਨ ਹੈਗੇ ਆ, ਤੇ ਇਸ ਲਈ ਜਿਹੜੀ ਆਮ ਜਨਤਾ ਸੀ ਉਹਨਾਂ ਦੀਆਂ ਮੰਗਾਂ ਵੀ ਨਾਲ ਰੱਖ ਕੇ ਤੁਰਦੇ ਆ ਵੀ ਜਿਹੜੀ ਆਮ ਜਨਤਾ ਲਈ ਦਸ ਹਜ਼ਾਰ ਨਵੀਂ ਬੱਸ ਪਾਈ ਜਾਵੇ।
ਯਾਨੀ ਕਿ ਫ੍ਰੀ ਵਾਲੀਆਂ ਸਵਾਰੀਆਂ ਜਿਹੜੀਆਂ ਆਧਾਰ ਕਾਰਡ ਵਾਲੀਆਂ, ਉਹਨਾਂ ਨੂੰ ਵੀ ਕਾਫੀ ਨੁਕਸਾਨ ਹੋਏਗਾ।
ਦੇਖੋ ਜੀ, ਅਸੀਂ ਉਹਨਾਂ ਦੀ ਤਾਂ ਮੰਗ ਕਰ ਰਹੇ ਹਾਂ ਕਿਉਂਕਿ ਜੇ ਸਾਡੇ ਕੋਲ ਬੱਸਾਂ ਹੋਣਗੀਆਂ ਤਾਂ ਉਹਨਾਂ ਨੂੰ ਚਲਾਈਆਂ ਜਾਣਗੀਆਂ, ਕਿਉਂਕਿ ਸਾਡੇ ਕੋਲ ਪਹਿਲੇ ਬੱਸਾਂ ਦੀ ਬਹੁਤ ਘਾਟ ਹੈ। ਅਸੀਂ ਨਾਲ ਉਹਨਾਂ ਦੀ ਮੰਗ ਵੀ ਲੈ ਕੇ ਚੱਲ ਰਹੇ ਹਾਂ, ਕਿਉਂਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ, ਚਾਹੇ ਅਕਾਲੀ ਦਲ ਚਾਹੇ ਕਾਂਗਰਸ ਸਰਕਾਰ ਰਹੀ ਹੈ, ਉਹਨਾਂ ਦੀ ਸਰਕਾਰਾਂ ਦੇ ਵਿੱਚ ਰੋਡਵੇਜ਼ ਜਾਂ ਪਨਬੱਸ ਵਿੱਚ ਬੱਸਾਂ ਪਾਈਆਂ ਜਾਂਦੀਆਂ ਸੀ। ਇੱਕ ਇੱਕੋ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਜਿਹਦੇ ਸਾਢੇ ਤਿੰਨ ਸਾਲ ਬੀਤ ਗਏ, ਅਜੇ ਤੱਕ ਇੱਕ ਵੀ ਬੱਸ ਇਹਨਾਂ ਨੇ ਇਸ ਅਦਾਰੇ ਦੇ ਵਿੱਚ ਨਹੀਂ ਪਾਈ।
ਜੇ ਗੱਲ ਕਰੀਏ ਰਨ ਐਂਡ ਟੂਰ ਦੀ?
ਹਾਂਜੀ,
ਰਨ ਐਂਡ ਟੂਰ ਦੀ ਜਿਹੜੀ ਆ ਉਹ ਡਰਾਈਵਰਾਂ ਦੇ ਉੱਤੇ ਚੱਲਦਾ।
ਹਾਂਜੀ, ਉਹ ਉਹਦੇ ਬਾਰੇ ਵੀ ਅੱਜ ਜਿਹੜਾ ਅਸੀਂ ਤਾਂ ਪਹਿਲਾਂ ਤੋਂ ਕਹਿ ਰਹੇ, ਕਿਉਂਕਿ ਜਿਹੜਾ ਉਹ ਕਾਨੂੰਨ ਆ ਉਹ ਸਾਡੇ ਡਰਾਈਵਰਾਂ ਲਈ ਜਾਂ ਆਪਣੇ ਲਈ ਬਹੁਤ ਮਾੜਾ ਬਣਿਆ ਵਾ। ਅਸੀਂ ਉਹ ਚੀਜ਼ ਦਾ ਵਿਰੋਧ ਕਰਦੇ ਹਾਂ। ਪਹਿਲਾਂ ਵੀ ਜਿੰਨੇ ਵਾਰੀ ਉਹਦੇ ਵਿੱਚ ਅਸੀਂ ਦੇਸ਼ ਵਿਆਪੀ ਹੜਤਾਲਾਂ ਹੋਈਆਂ, ਉਹਦੇ ਵਿੱਚ ਵੀ ਪਨਬੱਸ ਵੱਲੋਂ ਸਾਥ ਦਿੱਤਾ ਗਿਆ। ਅਸੀਂ ਅੱਜ ਵੀ ਜਿੱਥੇ ਕਿਤੇ ਸੰਘਰਸ਼ ਹੋਊਗਾ, ਅਸੀਂ ਉਹਦੇ ਵਿੱਚ ਵੀ ਸ਼ਮੂਲੀਅਤ ਕਰਾਂਗੇ, ਕਿਉਂਕਿ ਉਹ ਜਿਹੜਾ ਕਾਨੂੰਨ ਬਣਾਇਆ ਗਿਆ, ਉਹ ਗਲਤ ਬਣਾਇਆ ਗਿਆ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।